ਔਰ ਜਿੰਨੀ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚੋਂ ਬੱਚੇ ਗੁਰਦੁਆਰਿਆਂ ਚੋਂ ਜਾਂ ਗੁਰੂ ਘਰਾਂ ਚੋਂ ਜਾਂ ਕਿਤੋਂ ਕਹਿ ਲਓ ਗਾਇਬ ਹੋ ਰਹੇ ਆ, ਔਰ ਕਿਤੇ ਨਾ ਕਿਤੇ ਜਿਹੜਾ ਸਕੈਮ ਚੱਲ ਰਿਹਾ, ਬੜੇ ਵੱਡੇ ਲੈਵਲ ਤੇ ਚੱਲ ਰਿਹਾ। ਨਿੱਕੇ ਨਿੱਕੇ ਬੱਚੇ ਛੋਟੇ ਛੋਟੇ ਫੁੱਟਪਾਥ ਤੇ ਸੁੱਤੇ ਆ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਪੁੱਛਣ ਵਾਲਾ ਨਹੀਂ। ਮਾੜੀ ਜਿਹੀ ਗੱਲ ਹੋ ਜੇ, ਕੋਈ ਗਰੀਬ ਰੇਹੜੀ ਲਾ ਲੇ ਸਰਦਾਰ ਵੀਰ ਕੋਈ ਜਾਂ ਕੋਈ ਹੋਰ ਮਿਹਨਤ ਕਰਦਾ ਹੋਵੇ, ਚੱਕ ਕੇ ਉਸੇ ਵੇਲੇ ਕਾਰਪੋਰੇਸ਼ਨ ਠੇਲੇ ਜੇ ਚੁੱਕ ਕੇ ਗੱਡੀ ਸੁੱਟ ਲੈਂਦੇ। ਹੁਣ ਇਹਨਾਂ ਨੂੰ ਕੀ ਗੱਲ ਨਜ਼ਰ ਨਹੀਂ ਆਉਂਦਾ ਨਿੱਕੇ ਨਿੱਕੇ ਬੱਚੇ ਇੱਥੇ ਕੀ ਕਰਨ ਡਏ ਆ? ਆਓ ਵਿਖਾਈਏ ਇਹਨਾਂ ਦੇ ਬੱਚੇ, 10-10, 15-15 ਤੇ ਨਿਆਣੇ ਨਾਲ। ਤੁਸੀਂ ਮੈਨੂੰ ਦੱਸੋ ਇੱਥੇ ਕਿੱਥੋਂ ਤੱਕ ਜਾਇਜ਼ ਆ?
तो हमारा सामान बेचते हैं, हम रेहड़ी वेड़ी लगाते हैं, वो आप कैमरा में चेक करो। साहिल भैया से धंधा लाते हैं हम बाजार।
ਸੋਨੂ ਜੀ, ਮੈਂ ਜਿਵੇਂ ਪਹਿਲਾਂ ਦੱਸਿਆ ਜੀ, ਇਹ ਆਂਹਦੇ ਅਸੀਂ ਸਮਾਨ ਵੇਚਣ ਲਈ ਆਏ ਆ।
ਇਹ ਸਾਰਾ ਗਰੋਹ ਜਿਹੜਾ ਪਤਾ ਲੱਗ ਜਾਣਾ, ਪਰਦਾ ਫਾਸ਼ ਹੋ ਜਾਣਾ, ਕਿੰਨੇ ਕੁ ਭਗਾਨੇ ਇਹਨਾਂ ਵੇਚੇ ਤੇ ਕਿੰਨੇ ਕੁ ਤੁਹਾਡੇ ਸਾਹਮਣੇ ਲੈ ਲਏ। 2 ਘੰਟੇ ਤੇ ਤੁਹਾਨੂੰ ਹੋ ਗਏ ਖਲੋਤਿਆਂ ਨੂੰ, ਕਿੰਨੇ ਕੁ ਭਗਾਨੇ ਵੇਚਤੇ ਇਹਨਾਂ ਲੈ ਲਏ ਜਿਹੜੇ। ਤਾਂ ਤੁਹਾਨੂੰ ਕਿਹਾ ਵੀ ਅੰਮ੍ਰਿਤਸਰ ਦੀ ਕਿਸੇ ਲਾਈਟ ਦੀ ਕਿੰਨੀਆਂ ਵੀਡੀਓ ਚਾਹੀਦੀਆਂ ਤੁਹਾਨੂੰ? ਮੈਂ ਤੁਹਾਨੂੰ ਵੀਡੀਓ ਦੇ ਦਿੰਦਾ, 4 ਮਹੀਨੇ ਤੋਂ, 5 ਮਹੀਨੇ ਤੋਂ ਪੁਰਾਣੀਆਂ ਵੀਡੀਓ ਜਿੰਨੀਆਂ ਮੇਰੇ ਕੋਲ ਲੈਣੀਆਂ ਲੈ ਲਓ। ਸ਼ੀਸ਼ੇ ਭੰਨਦੇ ਬੱਚਿਆਂ ਦੇ, ਨਿੱਕੇ ਨਿੱਕੇ ਬੱਚੇ ਭੀਖ ਮੰਗਦੇ ਵਿਖਾ ਦਿੰਦੇ ਆ। 50 ਵਾਰੀ ਕਹਿਤਾ ਪ੍ਰਸ਼ਾਸਨ ਨੂੰ, ਜਦੋਂ DNA test ਹੋਊਗਾ ਸਾਰਾ ਕੁਝ ਸਾਹਮਣੇ ਆ ਜਾਊਗਾ।
ਛੋਟੇ ਬੱਚੇ ਕੋਲੋਂ ਭੀਖ ਮੰਗਵਾਉਣਾ ਇਲੀਗਲ ਕੰਮ ਆ। ਉਹ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਮੰਗਦੇ ਆ। ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਨਾ ਕਿ ਇੱਥੇ ਕੁਛ ਨਾ ਕੁਛ ਆਪਣਾ ਐਕਸ਼ਨ ਲਿਆ ਜਾਵੇ।
ਇਹ ਦੂਜੀ ਲੈਟਰ ਆ ਮੇਰੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ। ਸੋ ਕਿਤੇ ਨਾ ਕਿਤੇ ਤੁਸੀਂ ਅੱਜ ਬੜੀ ਤੇਜ਼ੀ ਦੇ ਨਾਲ ਇਹ ਜਿਹੜਾ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਔਰ ਪੰਜਾਬ ਦੇ ਲੋਕਾਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਦੇ ਲੋਕ ਨਹੀਂ ਹੈ।
ਤੁਸੀਂ ਜੁੜੇ ਹੋ NATION POST channel ਦੇ ਨਾਲ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਲੁਧਿਆਣਾ, ਮੋਹਾਲੀ, ਜਲੰਧਰ, ਬਠਿੰਡਾ ਤੇ ਅੰਮ੍ਰਿਤਸਰ ਸਾਹਿਬ, ਇੱਥੇ ਜਿਹੜੇ ਭਿਖਾਰੀ ਨੇ ਉਹਨਾਂ ਦਾ DNA test ਹੋਏਗਾ ਅਤੇ ਉਸ ਤੋਂ ਪਤਾ ਚੱਲੇਗਾ ਕਿਹੜੇ ਭਿਖਾਰੀਆਂ ਦਾ DNA test ਸਹੀ ਆਉਂਦਾ ਜਾਂ ਨਹੀਂ ਆਉਂਦਾ। ਤਾਂ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਿਹਾ ਮੈਂ ਕਿ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ। ਤਾਂ ਸਮਾਜ ਸੇਵੀ ਸਾਡੇ ਨਾਲ ਵੀਰ ਮੌਜੂਦ ਨੇ, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਲੈਟਰ, ਯਾਨੀ ਕਿ ਚਿੱਠੀ ਰਾਹੀਂ। ਸੋਨੂ ਜੀ, ਕੀ ਮਾਮਲਾ ਹੈ ਸਾਰਾ ਜਿਹੜਾ ਤੁਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਹੋ?
ਬਿਲਕੁਲ, ਇਹ ਮਾਮਲਾ ਜਿਹੜਾ ਹੈਗਾ ਜੀ, ਇਹ ਅੰਮ੍ਰਿਤਸਰ ਦੀ ਹਰ ਲਾਈਟ ਤੇ, ਗੋਲਡਨ ਗੇਟ ਤੋਂ ਲੈ ਕੇ ਕਿਸੇ ਵੀ ਚੌਂਕ 'ਚ, ਕਿਸੇ ਵੀ ਰੈਸਟੋਰੈਂਟ, ਹੋਟਲ ਦੇ ਬਾਹਰ, ਸਟੇਸ਼ਨ ਤੇ ਚੱਲ ਜਾਓ, ਹਰ ਜਗ੍ਹਾ ਛੋਟੇ ਛੋਟੇ ਬੱਚੇ ਆ, ਉਹ ਸ਼ੀਸ਼ੇ ਖੜਕਾਉਂਦੇ, ਗੱਡੀਆਂ ਦੇ ਪੈਸੇ ਮੰਗਦੇ ਆ। ਔਰ ਜਿੰਨੀ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚੋਂ ਬੱਚੇ ਗੁਰਦੁਆਰਿਆਂ ਚੋਂ ਜਾਂ ਗੁਰੂ ਘਰਾਂ ਚੋਂ ਜਾਂ ਕਿਤੋਂ ਕਹਿ ਲਓ ਗਾਇਬ ਹੋ ਰਹੇ ਆ, ਔਰ ਕਿਤੇ ਨਾ ਕਿਤੇ ਜਿਹੜਾ ਸਕੈਮ ਚੱਲ ਰਿਹਾ, ਬੜੇ ਵੱਡੇ ਲੈਵਲ ਤੇ ਚੱਲ ਰਿਹਾ। ਇਹਦਾ ਜਿਹੜਾ ਸਰਕਾਰ ਨੂੰ ਵੀ ਅਸੀਂ ਲਿਖਿਆ ਸੀਗਾ 3-4 ਮਹੀਨੇ ਪਹਿਲਾਂ ਵੀ, ਵੀ ਇੱਥੇ ਬੱਚਿਆਂ ਦਾ DNA test ਕੀਤਾ ਜਾਵੇ ਔਰ ਜਿਹੜੇ ਇਹਨਾਂ ਦੇ ਮਾਂ-ਬਾਪ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ, ਕਿਉਂਕਿ ਕੋਈ ਬੰਦਾ ਵੀ ਆਇਡੈਂਟੀਫਾਈ ਕੀਤਾ ਜਾਵੇ ਪੰਜਾਬ ਦੇ ਨਹੀਂ ਹੈ, ਇਹ ਸਾਰੇ ਪ੍ਰਵਾਸੀ ਨੇ। ਹੁਣ ਇਹ ਲਾਰੈਂਸ ਰੋਡ ਜਾਂ ਦੂਜੀਆਂ ਲਾਈਟਾਂ ਛੱਡ ਕੇ ਰਣਜੀਤ ਐਵੀਨਿਊ ਦੀਆਂ ਲਾਈਟਾਂ ਸਾਰੀਆਂ ਇਹਨਾਂ ਭਰਤੀਆਂ, ਨਿੱਕੇ ਨਿੱਕੇ ਬੱਚੇ ਛੋਟੇ ਛੋਟੇ ਫੁੱਟਪਾਥ ਤੇ ਸੁੱਤੇ ਆ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਪੁੱਛਣ ਵਾਲਾ ਨਹੀਂ। ਮਾੜੀ ਜਿਹੀ ਗੱਲ ਹੋ ਜੇ, ਕੋਈ ਗਰੀਬ ਰੇਹੜੀ ਲਾ ਲੇ ਸਰਦਾਰ ਵੀਰ ਕੋਈ ਜਾਂ ਕੋਈ ਹੋਰ ਮਿਹਨਤ ਕਰਦਾ ਹੋਵੇ, ਚੱਕ ਕੇ ਉਸੇ ਵੇਲੇ ਕਾਰਪੋਰੇਸ਼ਨ ਠੇਲੇ ਜੇ ਚੁੱਕ ਕੇ ਗੱਡੀ ਸੁੱਟ ਲੈਂਦੇ। ਹੁਣ ਇਹਨਾਂ ਨੂੰ ਕੀ ਗੱਲ ਨਜ਼ਰ ਨਹੀਂ ਆਉਂਦਾ ਨਿੱਕੇ ਨਿੱਕੇ ਬੱਚੇ ਇੱਥੇ ਕੀ ਕਰਨ ਡਏ ਆ?
ਇਹ ਦੂਜੀ ਲੈਟਰ ਆ ਮੇਰੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ। ਸੋ ਕਿਤੇ ਨਾ ਕਿਤੇ ਤੁਸੀਂ ਅੱਜ ਬੜੀ ਤੇਜ਼ੀ ਦੇ ਨਾਲ ਇਹ ਜਿਹੜਾ ਕੰਮ ਹੋ ਰਿਹਾ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਲੋਕਾਂ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ ਦੇ ਲੋਕ ਨਹੀਂ ਹੈ, ਇਹ ਪ੍ਰਵਾਸੀ ਨੇ। ਇਹ ਦੇਸ਼ ਸਾਰਾ ਜਿਹੜਾ ਕੋਈ ਮਰਜ਼ੀ ਇੱਥੇ ਆ ਸਕਦਾ, ਪਰ ਇਹ ਕੰਮ ਨਹੀਂ ਕਿ ਪੰਜਾਬ ਦੀ ਕਿਸੇ ਵੀ ਲਾਈਟ ਤੇ ਕਿਸੇ ਵੀ ਜਗ੍ਹਾ ਤੇ ਤੁਸੀਂ ਆਣ ਕੇ ਛੋਟੇ ਛੋਟੇ ਬੱਚਿਆਂ ਕੋਲ ਗੈਰ ਕਾਨੂੰਨੀ ਢੰਗ ਦੇ ਨਾਲ ਪੈਸੇ ਮੰਗਾਓ। ਇਹ ਕਿੱਥੋਂ ਤੱਕ ਜਾਇਜ਼ ਆ? ਗੱਡੀ ਦੇ ਅਗਾੜੀ ਪਾਣੀ ਰੋੜ੍ਹ ਦੇਣਾ, ਪੈਸੇ ਮੰਗਣੇ ਜਾਂ ਗੱਡੀ ਦੇ ਸ਼ੀਸ਼ੇ ਭੰਨਣੇ, ਬਹੁਤ ਗਲਤ ਗੱਲ ਆ। ਫਿਰ ਕਈ ਜਨਾਨੀਆਂ ਔਰਤਾਂ ਆਉਂਦੀਆਂ ਬੱਚੇ ਨੂੰ ਗਲ ਨਾਲ ਲਾ ਕੇ ਵੀ ਇਹੋ ਜਿਹੇ ਨੂੰ ਦੁੱਧ ਪਿਆਉਣਾ ਵਾ, ਕੋਈ ਬਜ਼ੁਰਗ ਆਉਂਦੀਆਂ ਬਾਅਦ ਚੋਂ ਤੁਹਾਡੇ ਕੈਮਰਿਆਂ ਨੂੰ ਵੇਖ ਕੇ ਭੱਜ ਜਾਂਦੀਆਂ, ਤੁਸੀਂ ਵੇਖ ਲਿਆ। ਸੋ ਕਿਤੇ ਨਾ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜਾ ਬਹੁਤ ਸਖਤ ਕਦਮ ਚੁੱਕਣਾ ਚਾਹੀਦਾ, ਇਹਨਾਂ ਦਾ DNA test ਕਰਾਇਆ ਜਾਵੇ ਔਰ ਵੈਰੀਫਾਈ ਕੀਤਾ ਜਾਵੇ ਵੀ ਬੱਚੇ ਇਹਨਾਂ ਦੇ ਆ ਕਿ ਜਾਂ ਇਹ ਬੱਚੇ ਚੋਰੀ ਦੇ ਨੇ।
ਹੁਣ ਜੀ ਜਦੋਂ ਇਹਨਾਂ ਨੂੰ ਸਵਾਲ ਕੀਤੇ ਜਾਂਦੇ ਤੇ ਵਿੱਚ ਬਲੂਨ ਹੁੰਦੇ ਨੇ ਜਾਂ ਸਫਾਈ ਵਾਲਾ ਇਸ ਤਰ੍ਹਾਂ ਦਾ ਸਮਾਨ ਵੇਚਦੇ ਨੇ।
ਇਹ ਜਿਹੜਾ ਮਗਰੋਂ ਗਰੋਹ ਚੱਲ ਰਿਹਾ ਨਾ ਇਹਨਾਂ ਦੇ, ਉਹ ਮਗਰ ਪਲਾਨ ਕੀਤਾ ਜਾਂਦਾ, ਉੱਥੋਂ ਸਾਰੇ ਚੌਂਕਾਂ 'ਚੋਂ ਖਤਮ ਹੋ ਗਿਆ। ਰਣਜੀਤ ਐਵੀਨਿਊ ਭਕਾਨੇ ਲੈ ਕੇ ਆ ਗਏ। ਹੁਣ ਇਹ ਛੋਟੇ ਛੋਟੇ ਬੱਚੇ ਆ, ਵੇਖੋ ਮੇਰੇ ਸਾਹਮਣੇ, ਇਹ ਛੋਟੇ ਛੋਟੇ ਬੱਚੇ ਆ, ਐਦਾਂ ਨਿੱਕੇ ਨਿੱਕੇ ਨਿਆਣੇ ਆ ਜਿਹੜੇ, ਦੱਸੋ ਮੈਨੂੰ ਵੀ ਇਹ ਕੋਈ ਹੈਗਾ ਵਾਲੀ ਵਾਰਸ ਇਹਨਾਂ ਦਾ ਸੜਕ ਤੇ? ਆਪਾਂ ਨਿੱਕੀ ਜਿਹੀ ਗੱਲ ਤੋਂ ਚਾਬੀ ਕੱਢ ਲੈਂਦੇ ਆ। ਇੱਧਰ ਆਓ, ਆ ਕੈਮਰਾ ਲਿਆਇਓ ਇੱਧਰ। ਆਹ ਸੜਕ ਦੇ ਵਿਚਕਾਰ ਵੇਖੋ, ਆਹ ਕੀ ਆ, ਆਹ ਕੀ ਹੋਣ ਡਿਆ ਦੱਸੋ ਮੈਨੂੰ। ਉਹ ਛੋਟੀ ਜਿਹੀ ਬੱਚੀ ਆ, ਤੇ ਮੈਨੂੰ ਦੱਸੋ ਵੀ ਇਹ ਕਿੱਥੋਂ ਤੱਕ ਜਾਏ।
ਜ਼ਰੂਰ ਜੀ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੱਚੀ ਹੈ ਤਾਂ ਉਧਰੋਂ ਇਹ ਸਾਧਨ ਆਵਾਜਾਈ ਦੇ ਸਾਧਨ ਵੀ ਆਉਂਦੇ ਜਾਂਦੇ ਨੇ।
ਹੁਣ ਇੱਦਾਂ
ਜੇ ਕੋਈ ਹਾਦਸਾ ਹੋ ਜਾਂਦਾ, ਭਾਣਾ ਵਰਤ ਜਾਂਦਾ। ਸੋ
ਹੁਣ ਆਹ ਪਰਲੇ ਬੰਨੇ ਵੇਖੋ, ਇਦਾਂ ਹੀ ਉਹ ਨਿੱਕੇ ਨਿੱਕੇ ਬੱਚੇ ਪਰਲੇ ਬੰਨੇ ਆ। ਸੋ ਕਿੱਥੋਂ ਤੱਕ ਜਾਇਜ਼ ਹੈ? ਜ਼ਿਲ੍ਹਾ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ? ਮੇਰੇ ਹਿਸਾਬ ਨਾਲ ਮਿੰਟੋ ਮਿੰਟ ਇਮੀਡੀਏਟਲੀ ਡੀਸੀ ਮੈਡਮ ਬਹੁਤ ਵਧੀਆ ਨੇ, ਮੈਂ ਕੱਲ ਫੇਰ ਉਹਨਾਂ ਨਾਲ ਮੀਟਿੰਗ ਕਰਾਂਗਾ ਔਰ ਇਹ ਸਾਰੇ ਨੁਮਾਇੰਦਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਜਿਹੜਾ ਮਿਲ ਕੇ ਕੰਮ ਕਰਨਾ ਚਾਹੀਦਾ। ਬੜਾ ਸ਼ਲਾਘਾਯੋਗ ਕਦਮ ਜੇ ਚੁੱਕਣਗੇ ਪ੍ਰਸ਼ਾਸਨ ਤੇ, ਇਹਨਾਂ ਦਾ DNA test ਕੀਤਾ ਜਾਵੇ ਔਰ ਪਤਾ ਕੀਤਾ ਜਾਵੇ ਬੱਚੇ ਇਹਨਾਂ ਦੇ ਕਿ ਹੋਰ ਕਿਸੇ ਦੇ ਆ। ਔਰ ਇੱਥੇ ਜਿਹੜਾ ਹੁਣ ਨਵਾਂ ਕੰਮ ਸ਼ੁਰੂ ਕਰਤਾ ਹੈ, ਭਕਾਨੇ ਲੈ ਕੇ ਤੇ ਤੁਰ ਪਏ ਸੜਕਾਂ ਤੇ, ਵੀ ਰੌਲਾ ਪੈ ਗਿਆ ਜੀ, ਖਬਰਾਂ ਚੱਲ ਗਈਆਂ ਜੀ। ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਵਾ ਇਹ ਇਹਨਾਂ ਦਾ ਪੂਰਾ ਵੈਰੀਫਾਈ ਆਇਡੈਂਟੀਫਾਈ ਕੀਤਾ ਜਾਣਾ ਚਾਹੀਦਾ। ਸੋ ਪ੍ਰਸ਼ਾਸਨ ਵੱਲੋਂ ਇਹ ਸਾਰੇ ਲੋਕ ਬਾਹਰੋਂ ਨੇ।
ਇੱਕ ਮੁਹਿੰਮ ਸ਼ੁਰੂ ਹੋ ਰਹੀ ਹੈ ਜੀ, DNA test ਹੋਣਾ ਸ਼ੁਰੂ ਹੋ ਗਿਆ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ, ਸੌਰੀ ਮੋਹਾਲੀ, ਲੁਧਿਆਣਾ, ਬਠਿੰਡਾ, ਜਲੰਧਰ ਤੇ ਅੰਮ੍ਰਿਤਸਰ ਸਾਹਿਬ।
ਮੈਂ ਕਿਹਾ ਜੀ ਆਹ ਵੇਖੋ, ਆਹ ਲੈਟਰ ਪੜੋ, ਚੌਥੇ ਮਹੀਨੇ 'ਚ ਜਿਹੜਾ ਮੈਂ ਲਿਖ ਕੇ ਦਿੱਤਾ ਸੀਗਾ। DNA test ਤੇ ਹੁਣ ਸ਼ੁਰੂ ਹੋ ਰਿਹਾ, ਇਹਦੇ ਵਿੱਚ ਪੜੋ, ਲਿਖਿਆ ਸਾਰਾ, ਇਹ ਸਾਰਾ ਕੁਝ ਲਿਖਿਆ ਵਾ ਵੀ ਇਹਨਾਂ ਬੱਚਿਆਂ ਦਾ DNA test ਕੀਤਾ ਜਾਵੇ। ਪਹਿਲਾਂ ਹੀ ਆਲਰੇਡੀ ਲਿਖਿਆ ਬੱਚਿਆਂ ਦਾ, ਇਹਨਾਂ ਦੇ ਮਾਤਾ ਪਿਤਾ ਦਾ। ਜੇ ਪੜ੍ਹਨਾ ਚਾਹੁੰਦੇ ਇਹਨਾਂ ਨੂੰ ਪੜ੍ਹਾਉਣੇ ਸਕੂਲ 'ਚ, ਐਜੂਕੇਸ਼ਨ ਚਾਹੀਦੀ ਹੈ, ਅਸੀਂ ਸਕੂਲ 'ਚ ਦਾਖਲ ਕਰਾਉਂਦੇ ਇਹਨਾਂ ਨੂੰ। ਜੇ ਕੰਮ ਕਰਨ।
ਸੁਣੋ ਜੀ, ਗੱਲਬਾਤ ਕਰਦੇ ਆਪਾਂ ਇਹਨਾਂ ਨਾਲ ਵੀ। ਭੈਣ ਜੀ, ਕਿੱਥੋਂ ਆਏ ਤੁਸੀਂ, ਕੀ ਨਾਮ ਹੈ ਤੁਹਾਡਾ?
राजस्थान से।
ਇੱਥੇ ਕਿੰਨਾ ਚਿਰ ਤੋਂ ਆਏ ਹੋ ਤੁਸੀਂ?
हाँ, हमारे को 15 दिन हुआ है अभी तो भाई।
ਕਿੰਨੀ ਦੇਰ ਹੋ ਗਈ? ਰਾਜਸਥਾਨ ਤੋਂ ਆਏ ਹੋ, ਤੋ ਇੱਧਰ ਜਦੋਂ ਆਏ ਹੋ ਕੀ ਵੇਚਣ ਲਈ ਆਏ ਹੋ ਜਾਂ ਭੀਖ ਮੰਗਣ ਲਈ ਆਏ ਹੋ?
हम तो धंधा करने के लिए आए हैं, भीख नहीं मांग।
नहीं, हम तो इनको बेचते हैं। आप कैमरा में देख लो, हमारा सामान बेचते हैं, हम रेडी वेडी लगाते हैं, वो आप कैमरा में चेक करो। साहिल भैया से धंधा लाते हैं हम।
ਸੋਨੂ ਜੀ, ਮੈਂ ਜਿਵੇਂ ਪਹਿਲਾਂ ਦੱਸਿਆ ਜੀ, ਇਹ ਆਂਦੇ ਅਸੀਂ ਸਮਾਨ ਵੇਚਣ ਲਈ ਆਏ ਆ।
ਮੈਨੂੰ ਇੱਕ ਗੱਲ ਦੱਸੋ, ਸਮਾਨ ਵੇਚਣ ਲਈ ਆਏ, ਸਮਾਨ ਵੇਚਣ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਕੰਮ ਕਰਨਾ ਤੇ ਤੁਹਾਨੂੰ ਅਸੀਂ ਰੁਜ਼ਗਾਰ ਇੱਥੇ ਦਵਾ ਦਿੰਨੇ, ਕਿਤੇ ਲਵਾ ਦਿੰਨੇ ਆ। ਜੇ ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਤੇ ਬੱਚਿਆਂ ਨੂੰ ਅਸੀਂ ਸਕੂਲ 'ਚ ਦਾਖਲ ਕਰਾ ਦਿੰਨੇ ਆ, ਕੋਈ ਇਲਾਜ ਕਰਾਉਣਾ ਅਸੀਂ ਕਰਾ ਦਿੰਨੇ ਆ, ਪਰ ਇਹ ਕਿੱਥੋਂ ਤੱਕ ਜਾਇਜ਼ ਆ ਕਿ ਛੋਟੇ ਛੋਟੇ ਬੱਚੇ ਆ ਸੜਕਾਂ ਤੇ ਛੱਡੇ ਆ? ਇਹ ਕਿਹੜਾ ਕੰਮ ਆ ਵੀ ਜਿਹੜਾ ਆਪਾਂ ਵੇਚ ਕੇ ਭਕਾਨੇ ਕਰਨ ਡਏ ਆ? ਉਧਰਲੀਆਂ ਲਾਈਟਾਂ ਤੇ ਤੁਸੀਂ ਵੇਖਿਆ।
ਮਾਤਾ ਜੀ, ਬੱਚੇ ਆਪਕੇ ਜੋ ਰੋਡ 'ਤੇ ਨਜ਼ਰ ਆ ਰਹੇ हैं?
ਮੈਂ ਤੁਹਾਨੂੰ ਅੰਮ੍ਰਿਤਸਰ ਬਾਰੇ
नहीं नहीं, हमारा बच्चे नहीं, वो बच्चे हमारा नहीं।
ਇਹ ਬੱਚੇ ਆਪਕੇ, ਇਹ ਬੱਚੇ ਆਪਕੇ ਇਧਰ ਆ ਉਹ ਵਿਖਾਈ ਇਹਨਾਂ ਦੇ ਬੱਚੇ 10 10 15 15 ਤੇ ਨਿਆਣੇ ਨਾਲ। ਤੁਸੀਂ ਮੈਨੂੰ ਦੱਸੋ ਇੱਥੇ ਕਿੱਥੋਂ ਤੱਕ ਜਾਇਜ਼ ਆ? ਮੈਂ ਇਹ ਬੱਚੇ ਤੁਹਾਨੂੰ ਔਨ ਰਿਕਾਰਡ ਕੈਮਰਿਆਂ ਤੇ ਵਿਖਾ ਦਿੰਦਾ। ਇਹ ਕਿਹੜਾ ਕੰਮ ਆ ਜਿਹੜਾ ਸੜਕਾਂ ਤੇ ਹੋਣ ਡਿਆ, ਪਹਿਲਾਂ ਮੈਨੂੰ ਦੱਸੋ। ਇਹ ਮਤਲਬ ਸਭ ਤੋਂ ਮਹਿੰਗਾ ਏਰੀਆ ਵਾ ਜਿਹੜਾ ਇਹ ਕਿੱਥੋਂ ਤੱਕ ਜਾਇਜ਼ ਆ, ਦੱਸੋ ਮੈਨੂੰ।
ਪਰ ਮੇਰੇ ਇਹਨਾਂ ਦੇ ਆਧਾਰ ਕਾਰਡ ਬਣੇ ਆ ਜਾਂ ਨਹੀਂ ਬਣੇ ਹੋਣਗੇ?
ਆਹ ਛੋਟੇ ਛੋਟੇ ਬੱਚੇ ਇਹਨਾਂ ਦੇ ਆ, ਦੱਸੋ ਮੈਨੂੰ ਆਹ ਕਿੰਨੇ ਕਿੰਨੇ ਬੱਚੇ।
ਸੋਨੂ ਜੀ, ਕਿਵੇਂ ਦੇਖਦੇ ਹੋ?
ਇਹਨਾਂ ਨੂੰ ਪੁੱਛਣਾ, ਇਹ ਤੇ ਪ੍ਰਸ਼ਾਸਨ ਦਾ ਕੰਮ।
ਆਧਾਰ ਕਾਰਡ ਬਣੇ ਤੁਹਾਡੇ?
हमारा आधार कार्ड है।
ਅੱਛਾ,
ये सर जी आधार कार्ड हमारा। हमारा आधार
ਜ਼ਰੂਰ ਜੀ, ਇਹ ਬੱਚੇ ਵੀ ਨਜ਼ਰ ਆ ਰਹੇ ਨੇ, ਝੌਂਪੜੀਆਂ ਬਣਾਈਆਂ ਹੋਈਆਂ ਨੇ ਇਹਨਾਂ ਦੇ ਰੋਡ ਦੇ ਆਲੇ ਦੁਆਲੇ, ਉੱਥੇ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਹੈ, ਪਰ ਹੁਣ ਇਹ ਸਮਾਨ
ਤੇ ਸੜਕ ਤੇ ਕਿੰਨਾ ਕਿੰਨਾ ਦਾ ਫਰਕ ਹੈ?
सामान जरूर बेचते हैं।
ਆ ਸੜਕ ਤੋਂ ਇਹਨਾਂ ਦਾ ਕਿੰਨਾ ਕੁ ਫਰਕ ਆ, ਦਿਖਾ ਦਿਓ। ਆ ਸੜਕ ਤੋਂ 2 ਕਦਮ ਦਾ ਫਰਕ ਆ। ਕਿੰਨੀ ਵਾਰੀ ਬੱਚੇ ਇਹ ਤੁਹਾਡੇ ਕੈਮਰੇ ਦੇ ਔਨ ਰਿਕਾਰਡ ਇੱਧਰ ਆਏ ਆ। ਪਰਲੇ ਬੰਨੇ ਵੇਖ ਲਓ, ਆਹ ਗਾੜੀ ਮੈਂ ਤੁਹਾਨੂੰ ਲੈ ਜਾਣਾ, ਛੋਟੇ ਛੋਟੇ ਬੱਚੇ ਸੜਕਾਂ ਤੇ ਛੱਡੇ ਇਹਨਾਂ ਨੇ ਇਦਾਂ ਹੀ। ਆਹ ਗੋਲਡਨ ਗੇਟ ਤੋਂ ਸ਼ੁਰੂ ਹੋ ਜਾਓ, ਨਿੱਕੇ ਨਿੱਕੇ ਬੱਚੇ ਤੁਹਾਨੂੰ ਸ਼ੀਸ਼ੇ ਖੜਕਾਉਂਦੇ ਨਜ਼ਰ ਆ।
ਇਹ ਹੁਣ ਸਮਾਨ ਵੇਚਣ ਦਾ ਦੱਸ ਰਹੇ ਨੇ ਕਿ ਅਸੀਂ ਸਮਾਨ, ਯਾਨੀ ਕਿ ਕੋਈ ਬਲੂਨ ਵੇਚਦਾ, ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਵੇਚਦੇ ਨੇ, ਬੱਚਿਆਂ ਦਾ ਖਿਡੌਣੇ ਵੇਚਦੇ ਨੇ। ਇਹ ਸਮਾਨ ਜਿੱਥੋਂ ਲਿਆਉਂਦੇ ਨੇ, ਇੰਨੇ ਪੈਸੇ ਆਪਣੇ ਇਨਵੈਸਟ ਕਰਦੇ ਨੇ ਜਾਂ ਕੋਈ ਹੋਰ ਇਹਨਾਂ ਦੇ ਪਿੱਛੇ ਆ ਪੈਸੇ ਲਾਉਣ ਵਾਲਾ?
ਇਹ ਸਾਰਾ ਗਰੋਹ ਜਿਹੜਾ ਪਤਾ ਲੱਗ ਜਾਣਾ, ਪਰਦਾ ਫਾਸ਼ ਹੋ ਜਾਣਾ, ਕਿੰਨੇ ਕੁ ਭਕਾਨੇ ਇਹਨਾਂ ਵੇਚੇ ਤੇ ਕਿੰਨੇ ਕੁ ਤੁਹਾਡੇ ਸਾਹਮਣੇ ਲੈ ਲਏ। 2 ਘੰਟੇ ਤੇ ਤੁਹਾਨੂੰ ਹੋ ਗਏ ਖਲੋਤਿਆਂ ਨੂੰ, ਕਿੰਨੇ ਕੁ ਭਕਾਨੇ ਵੇਚਤੇ ਇਹਨਾਂ ਲੈ ਲਏ ਜਿਹੜੇ। ਇਹ ਸਿਰਫ ਔਰ ਸਿਰਫ ਇੱਕ ਡਰਾਮਾ ਚੱਲਣ ਡਿਆ ਇੱਥੇ, ਹੋਰ ਕੁਝ ਨਹੀਂ ਇਸ ਤੋਂ ਵੱਧ। ਇਹ ਹਰ ਚੌਂਕ ਉੱਥੇ ਵੀ ਵੇਖਿਆ ਨਾ,
ਇਹ ਸੁਣੋ ਜੀ, ਡੀਐਨਏ, ਜੇ ਡੀਐਨਏ ਟੈਸਟ ਹੁੰਦਾ ਇਹਨਾਂ ਦਾ ਤਾਂ ਕੀ ਆਪਦਾ ਠੱਲ ਪਏਗੀ ਇਸ ਚੀਜ਼ ਤੇ?
ਬਿਲਕੁਲ ਠੱਲ ਪਊਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਤਾਂ ਤੁਹਾਨੂੰ ਕਿਹਾ ਵੀ ਅੰਮ੍ਰਿਤਸਰ ਦੀ ਕਿਸੇ ਲਾਈਟ ਦੀ ਕਿੰਨੀਆਂ ਵੀਡੀਓ ਚਾਹੀਦੀਆਂ ਤੁਹਾਨੂੰ? ਮੈਂ ਤੁਹਾਨੂੰ ਵੀਡੀਓ ਦੇ ਦਿੰਦਾ, 4 ਮਹੀਨੇ ਤੋਂ 5 ਮਹੀਨੇ ਤੋਂ ਪੁਰਾਣੀਆਂ ਵੀਡੀਓ ਜਿੰਨੀਆਂ ਮੇਰੇ ਕੋਲ ਲੈਣੀਆਂ ਲੈ ਲਓ। ਸ਼ੀਸ਼ੇ ਭੰਨਦੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚੇ ਭੀਖ ਮੰਗਦੇ ਵਿਖਾ ਦਿੰਦੇ ਆ। 50 ਵਾਰੀ ਕਹਿਤਾ ਪ੍ਰਸ਼ਾਸਨ ਨੂੰ, ਜਦੋਂ DNA test ਹੋਊਗਾ ਸਾਰਾ ਕੁਝ ਸਾਹਮਣੇ ਆ ਜਾਊਗਾ। ਆ ਦੱਸੋ ਮੈਨੂੰ, ਆਪਾਂ 10 10 ਨਿਆਣੇ ਇਦਾਂ ਭੱਜੇ ਫਿਰਦੇ ਸੜਕਾਂ ਤੇ, ਉਹ ਪੁੱਛਣ ਵਾਲਾ ਹੀ ਨਹੀਂ ਹੈਗਾ।
ਹੋਰ ਵੀ ਵੀਰ ਜੀ ਸਾਡੇ ਨਾਲ ਨੇ। ਸਰ, ਨਾਮ ਜੀ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ।
ਇਹ ਹਰਮਨ ਜੀ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਜਦੋਂ ਚੁਰਾਹੇ ਤੇ ਰੈੱਡ ਲਾਈਟ ਹੁੰਦੀ ਹੈ, ਇਸ ਤਰ੍ਹਾਂ ਆ ਜਾਂਦੇ ਨੇ?
ਬਿਲਕੁਲ, ਤੁਸੀਂ ਚੁਰਾਹੇ ਦੀ ਕੀ ਗੱਲ ਕਰਦੇ ਜੇ, ਕਿਤੇ ਵੀ ਜਿੱਥੇ ਗੱਡੀ ਖੜਦੀ ਆ ਨਾ, ਜਿੱਥੇ ਪਤਾ ਵਾ ਕਿ ਇੱਥੇ ਟ੍ਰੈਫਿਕ ਜਾਮ ਹੁੰਦੀ ਆ, ਕਿ ਥੋੜੀ ਜਿਹੀ ਟ੍ਰੈਫਿਕ ਰੁਕਦੀ ਆ, ਉੱਥੇ ਕੋਲ ਉਸੇ ਵੇਲੇ ਹੀ ਆ ਜਾਂਦੇ ਆ। ਸੋ ਇਸ ਕਰਕੇ ਇਹ ਜਿਹੜਾ DNA test ਵਾਲਾ ਸਰਕਾਰ ਨੇ ਇਹ ਜਿਹੜਾ ਤਰੀਕਾ ਕੱਢਿਆ, ਬਹੁਤ ਵਧੀਆ ਵਾ। ਸੋਨੂ ਵੀਰ ਦਾ ਇਹ ਕਦਮ ਸ਼ਲਾਘਾਯੋਗ ਹੈ, ਕਿਉਂਕਿ ਇਹਨੇ ਚਿੱਠੀ ਡੀਸੀ ਸਾਹਿਬ ਨੂੰ ਦਿੱਤੀ ਸੀ ਕਿ ਇਹ ਜ਼ਰੂਰ ਹੋਣਾ ਚਾਹੀਦਾ DNA test. ਹੁਣ ਮੁੱਕ ਦੀ ਗੱਲ ਇਹ ਆ ਕਿ ਇਹ ਰੈਕਟ ਵਾਂਗੂ ਆ, ਜਿਵੇਂ ਅੱਗੇ ਵੀ ਦੱਸਿਆ ਨਾ ਵੀ ਇੱਕ ਰੈਕਟ ਚੱਲਦਾ ਵਾ ਕਿ ਬੱਚੇ ਜਿਵੇਂ ਏਰੀਆ ਵੰਡਿਆ ਹੁੰਦਾ ਨਾ ਇਹਨਾਂ ਨੇ, ਇਹ ਸਵੇਰੇ ਇਕੱਠੇ ਕਰਦੇ ਆ। ਆਹ ਵੇਖੋ,
ਤਾਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਜੀ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਬੱਚੇ ਜਿਹੜੇ ਨੇ ਜਦੋਂ ਰੋਡ ਦੇ ਉੱਪਰ ਗੱਡੀ ਆਉਂਦੀ ਆ ਤਾਂ ਭੱਜ ਕੇ ਸਾਹਮਣੇ ਆ ਜਾਂਦੇ ਨੇ, ਜਿਸ ਨਾਲ ਐਕਸੀਡੈਂਟ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ। ਉਹ ਬੱਚੇ ਤੁਹਾਨੂੰ ਰੋਡ ਦੇ ਉੱਪਰ ਨਜ਼ਰ ਆ ਰਹੇ ਹੋਣਗੇ, ਤਿੰਨ ਬੱਚੇ ਜਾ ਰਹੇ ਨੇ, ਤਾਂ ਰੋਡ ਦੀ ਆਵਾਜਾਈ ਵੀ ਜਾਰੀ ਹੈ। ਤਾਂ ਰੋਡ ਦੇ ਜਦੋਂ ਬੱਚੇ ਚੱਲ ਜਾਂਦੇ ਨੇ ਤਾਂ ਐਕਸੀਡੈਂਟ ਹੋਣ ਦਾ ਡਰ ਬਣਿਆ ਰਹਿੰਦਾ। DNA ਟੈਸਟ ਨੂੰ ਕਿਵੇਂ ਮੰਨਦੇ ਹੋ, ਇਸ ਉਪਰਾਲੇ ਨੂੰ? ਇਸ ਨਾਲ ਠੱਲ ਪੈਣ ਦੇ ਚਾਂਸ ਮੰਨਦੇ ਹੋ ਤੁਸੀਂ?
ਹਾਂ, DNA ਟੈਸਟ ਦਾ ਇਹ ਆ ਕਿ ਜਿਵੇਂ ਹੁਣ ਬੱਚੇ, ਮਤਲਬ ਕਿ ਬਹੁਤ ਜ਼ਿਆਦਾ ਬੱਚੇ ਚੋਰੀ ਹੋ ਜਾ ਰਹੇ ਆ, ਬੱਚੇ ਗਾਇਬ ਹੋ ਰਹੇ ਆ। ਹੁਣ ਉਹ DNA ਟੈਸਟ ਹੋਊਗਾ, ਉਦੋਂ ਪਤਾ ਤੇ ਲੱਗੂਗਾ ਨਾ ਵੀ ਇਹ ਬੱਚੇ ਪੰਜਾਬੀਆਂ ਦੇ ਆ, ਕਿੰਨਾਂ ਦੇ ਆ ਜਾਂ ਕਿਹੜੀ ਸਟੇਟ ਚੋਂ ਆ ਰਹੇ ਆ, ਠੀਕ ਹੈ ਨਾ? ਸੋ ਇਸ ਕਰਕੇ ਇਹ DNA ਟੈਸਟ ਦੇ ਨਾਲ ਇਹ ਜ਼ਰੂਰ ਕੁਛ ਨਾ ਕੁਛ ਇਸ ਚੀਜ਼ ਨੂੰ ਠੱਲ ਪਊਗੀ। ਤੇ ਦੂਜੀ ਗੱਲ, ਇਹਨਾਂ ਦੇ ਉੱਤੇ ਸਰਕਾਰ ਨੂੰ, ਪੁਲਿਸ ਨੂੰ, ਹੁਣ ਪੁਲਿਸ ਇੱਥੇ ਚੌਂਕਾਂ 'ਚ ਪੁਲਿਸ ਵੀ ਹੁੰਦੀ ਆ, ਪੁਲਿਸ ਵਾਲੇ ਰੋਕਦੇ ਹੀ ਨਹੀਂ ਇਹਨਾਂ ਨੂੰ, ਜਦ ਕਿ ਇਹ ਇਲੀਗਲ ਕੰਮ ਆ। ਭੀਖ ਮੰਗਣਾ ਇੱਕ ਇਲੀਗਲ ਕੰਮ ਆ, ਛੋਟੇ ਬੱਚੇ ਕੋਲੋਂ ਭੀਖ ਮੰਗਵਾਉਣਾ ਇਲੀਗਲ ਕੰਮ ਆ। ਉਹ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਮੰਗਦੇ ਆ। ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਨਾ ਕਿ ਇੱਥੇ ਕੁਛ ਨਾ ਕੁਛ ਆਪਣਾ ਐਕਸ਼ਨ ਲਿਆ ਜਾਵੇ। ਹਾਂਜੀ।
ਤਾਂ ਜ਼ਰੂਰ ਜੀ, DNA ਜਿਹੜਾ ਜੀ ਇਹਨਾਂ ਦੇ ਹੋਣੇ ਜਾ ਰਹੇ ਆ, ਉਹਨਾਂ ਨੂੰ ਜਿਹੜੀ ਆਮ ਜਨਤਾ ਹੈ ਉਹਨਾਂ ਵੱਲੋਂ ਵਧੀਆ ਉਪਰਾਲਾ ਦੱਸਿਆ ਜਾ ਰਿਹਾ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। DNA ਟੈਸਟ ਹੋਣ ਨਾਲ ਇਹਨਾਂ ਨੂੰ ਠੱਲ ਜ਼ਰੂਰ ਪਏਗੀ, ਪਤਾ ਚੱਲ ਪਾਏਗਾ ਇਹ ਬੱਚੇ ਇਹਨਾਂ ਦੇ ਆਪਣੇ ਨੇ ਜਾਂ ਚੋਰੀ ਕੀਤੇ ਹੋਏ ਬੱਚੇ ਨੇ ਜਾਂ ਕਿਵੇਂ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਉਂਦੇ ਨੇ ਬੱਚਿਆਂ ਨੂੰ। ਇਹ ਬੱਚਿਆਂ ਦਾ ਸਮਾਨ ਵੇਚਦੇ ਹੋਏ ਨਜ਼ਰ ਆ ਜਾਂਦੇ ਨੇ, ਚੁਰਾਹਿਆਂ ਦੇ ਉੱਪਰ ਹੱਥ ਉਡਾਉਂਦੇ ਫੈਲਾਉਂਦੇ ਹੋਏ ਨਜ਼ਰ ਆ ਜਾਂਦੇ ਨੇ, ਪਰ ਇਹਨਾਂ ਦੇ ਨਾਲ ਵੱਡੇ ਵੱਡੇ ਭਾਣੇ ਵਰਤ ਜਾਂਦੇ ਨੇ, ਐਕਸੀਡੈਂਟ ਤਾਂ ਹੀ ਹੁੰਦੇ ਨੇ। DNA ਜਿਹੜਾ ਟੈਸਟ ਹੋਣ ਜਾ ਰਿਹਾ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ, ਉਹਦੀ ਸਰਾਹਨਾ ਹੋ ਰਹੀ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ DNA ਟੈਸਟ ਕਿੰਨਾ ਕੁ ਪ੍ਰਫੁੱਲਤ ਹੁੰਦਾ ਹੈ ਤੇ ਕਿੰਨੀ ਕੁ ਇਸ ਨਾਲ ਠੱਲ ਪੈਂਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ ਨੇਸ਼ਨ ਪੋਸਟ ਚੈਨਲ ਦੇ ਨਾਲ।